ਹਮੇਸ਼ਾ ਖੁਸ਼ ਰਹਿਣਾ ਤਾਂ ਇਹਨਾਂ ਗੱਲਾਂ ਨੂੰ ਸਮਝੋ। ਸੱਚ ਦੱਸੋ ਕਿ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਕਿ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਤਾਂ ਮਨ ਦੇ ਵਿੱਚ ਸਭ ਤੋਂ ਪਹਿਲਾਂ ਇਹ ਖਿਆਲ ਆਇਆ ਹੋਵੇ, ਕੀ ਯਾਰ ਇਹ ਜ਼ਿੰਦਗੀ ਆ? ਕੀ ਤੁਹਾਨੂੰ ਲੱਗਦਾ ਕਿ ਖੁਸ਼ੀ ਕਿਸਮਤ ਵਾਲੇ ਲੋਕਾਂ ਲਈ ਆ ਤੇ ਤੁਹਾਡਾ ਨੰਬਰ ਕਦੇ ਨਹੀਂ ਆਉਣਾ? ਜੇਕਰ ਤੁਹਾਡਾ ਜਵਾਬ ਹਾਂ ਏ ਤਾਂ ਰੁਕੋ, ਕਿਉਂਕਿ ਅੱਜ ਮੈਂ ਤੁਹਾਨੂੰ ਦੱਸਣ ਵਾਲਾ ਕਿ ਖੁਸ਼ ਰਹਿਣਾ ਕੋਈ ਟੈਲੈਂਟ ਨਹੀਂ, ਬਲਕਿ ਇੱਕ ਹੁਨਰ ਆ ਜਿਸ ਨੂੰ ਕੋਈ ਵੀ ਸਿੱਖ ਸਕਦਾ। ਮੈਂ ਕਿਸੇ ਕਿਤਾਬੀ ਗਿਆਨ ਦੀ ਗੱਲ ਨਹੀਂ ਕਰੂੰਗਾ, ਮੈਂ ਤੁਹਾਨੂੰ ਖੁਸ਼ੀ ਦੇ ਉਹ ਪੰਜ ਗੁਰਮੰਤਰ ਦੇਵਾਂਗਾ ਜੋ ਵਿਗਿਆਨਕ ਤੌਰ ਤੇ ਸਾਬਤ ਹੋ ਚੁੱਕੇ ਨੇ ਅਤੇ ਜਿਨ੍ਹਾਂ ਨੂੰ ਵਰਤ ਕੇ ਦੁਨੀਆ ਦੇ ਕਰੋੜਾਂ ਲੋਕਾਂ ਨੇ ਆਪਣੀ ਨਿਰਾਸ਼ ਜ਼ਿੰਦਗੀ ਨੂੰ ਆਨੰਦ ਨਾਲ ਭਰ ਲਿਆ। ਇਸ ਲਈ ਇਸ ਵੀਡੀਓ ਨੂੰ ਛੱਡਣ ਦੀ ਗਲਤੀ ਨਾ ਕਰਿਓ, ਕਿਉਂਕਿ ਜੇ ਤੁਸੀਂ ਪੰਜਵਾਂ ਨੰਬਰ ਮਿਸ ਕਰ ਦਿੱਤਾ ਤਾਂ ਪਹਿਲੇ ਚਾਰ ਵੀ ਅਧੂਰੇ ਰਹਿ ਜਾਣਗੇ। ਆਓ ਸ਼ੁਰੂ ਕਰਦੇ ਹਾਂ ਖੁਸ਼ੀ ਦੇ ਇਸ ਸਫ਼ਰ ਨੂੰ। ਗੁਰਮੰਤਰ ਨੰਬਰ ਇੱਕ, ਤੁਲਨਾ ਨਾ ਕਰਨਾ। ਖੁਸ਼ੀ ਦੇ ਸਫ਼ਰ ਦੇ ਵਿੱਚ ਸਭ ਤੋਂ ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ ਆ ਆਪਣੀ ਜ਼ਿੰਦਗੀ ਨੂੰ ਦੂਜਿਆਂ ਨਾਲ ਤੁਲਨਾ ਬੰਦ ਕਰਨਾ। ਜ਼ਰਾ ਸੋਚੋ, ਤੁਸੀਂ ਸਵੇਰੇ ਉੱਠਦੇ ਹੋ, ਫੋਨ ਚੁੱਕਦੇ ਹੋ ਤੇ ਸਭ ਤੋਂ ਪਹਿਲਾਂ ਕੀ ਦੇਖਦੇ ਹੋ? ਫੇਸਬੁੱਕ ਤੇ ਕਿਸੇ ਦੋਸਤ ਦੀ ਨਵੀਂ ਕਾਰ, ਇੰਸਟਾਗ੍ਰਾਮ ਤੇ ਕਿਸੇ ਦਾ ਯੂਰਪ ਟੂਰ ਜਾਂ ਕਿਸੇ ਰਿਸ਼ਤੇਦਾਰ ਦੇ ਬੱਚੇ ਦੀ ਵੱਡੀ ਨੌਕਰੀ। ਇਹ ਦੇਖ ਕੇ ਤੁਹਾਡੇ ਅੰਦਰ ਕੀ ਹੁੰਦਾ? ਇੱਕ ਪਲ ਲਈ ਤੁਸੀਂ ਸੋਚਦੇ ਹੋ ਕਿ ਵਾਹ, ਪਰ ਅਗਲੀ ਪਲ ਤੁਹਾਡਾ ਮਨ ਕਹਿੰਦਾ, ਮੈਂ ਕਿੱਥੇ ਆ? ਮੇਰੀ ਜ਼ਿੰਦਗੀ ਦੇ ਵਿੱਚ ਤਾਂ ਕੁਝ ਨਹੀਂ ਹੋ ਰਿਹਾ। ਯਾਦ ਰੱਖੋ, ਦੁਨੀਆ ਸਿਰਫ ਆਪਣੀਆਂ ਚੰਗੀਆਂ ਗੱਲਾਂ ਹੀ ਦਿਖਾਉਂਦੀ ਹੈ। ਸੋਸ਼ਲ ਮੀਡੀਆ ਇੱਕ ਹਾਈਲਾਈਟ ਰੀਲ ਹੈ, ਜਦਕਿ ਤੁਹਾਡੀ ਜ਼ਿੰਦਗੀ ਇੱਕ ਫੁੱਲ ਫਿਲਮ ਆ ਜਿਸ ਦੇ ਵਿੱਚ ਦੁੱਖ ਤੇ ਸੁੱਖ ਸਭ ਨੇ। ਹੁਣ ਇਸ ਦੇ ਪਿੱਛੇ ਦਾ ਵਿਗਿਆਨ ਸਮਝੋ। ਮਨੋਵਿਗਿਆਨਿਕ ਦੇ ਵਿੱਚ ਇੱਕ ਥਿਉਰੀ ਆ ਜਿਸ ਨੂੰ ਸੋਸ਼ਲ ਕੰਪੈਰੀਜ਼ਨ ਥਿਉਰੀ ਕਹਿੰਦੇ ਨੇ। ਜਦੋਂ ਤੁਸੀਂ ਲਗਾਤਾਰ ਆਪਣੇ ਆਪ ਨੂੰ ਦੂਜਿਆਂ ਨਾਲੋਂ ਘੱਟ ਸਮਝਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਖਾਸ ਕੈਮੀਕਲ ਨਿਕਲਦਾ ਜਿਸ ਦਾ ਨਾਮ ਕੋਰਟੀਜ਼ੋਲ ਆ। ਕੋਰਟੀਜ਼ੋਲ ਨੂੰ ਸਟ੍ਰੈਸ ਹਾਰਮੋਨ ਕਿਹਾ ਜਾਂਦਾ। ਜਿੰਨਾ ਜ਼ਿਆਦਾ ਤੁਲਨਾ, ਓਨਾ ਜ਼ਿਆਦਾ ਕੋਰਟੀਜ਼ੋਲ। ਇਹ ਨਾ ਸਿਰਫ ਤੁਹਾਡੀ ਖੁਸ਼ੀ ਖੋਹ ਲੈਂਦਾ, ਸਗੋਂ ਤੁਹਾਨੂੰ ਡਿਪਰੈਸ਼ਨ ਅਤੇ ਚਿੰਤਾ ਵੱਲ ਵੀ ਧੱਕਦਾ ਏ। ਮਤਲਬ ਤੁਸੀਂ ਜਾਣ ਬੁੱਝ ਕੇ ਆਪਣੀ ਖੁਸ਼ੀ ਨੂੰ ਇੱਕ ਜ਼ਹਿਰ ਦੇ ਰਹੇ ਹੋ। ਇਸ ਮੰਤਰ ਨੂੰ ਜੀਵਨ ਦੇ ਵਿੱਚ ਅਪਣਾਉਣ ਵਾਲੇ ਦੀ ਇੱਕ ਅਸਲੀ ਕਹਾਣੀ ਸੁਣੋ। ਦੁਨੀਆ ਦੇ ਸਭ ਤੋਂ ਮਹਾਨ ਵਿਗਿਆਨੀਆਂ ਦੇ ਵਿੱਚੋਂ ਇੱਕ ਅਲਬਰਟ ਆਇਨਸਟਾਈਨ ਨੂੰ ਸਕੂਲ ਦੇ ਸਮੇਂ ਦੌਰਾਨ ਇੱਕ ਬਹੁਤ ਹੀ ਸਧਾਰਨ ਅਤੇ ਕਈ ਵਾਰ ਤਾਂ ਢਿੱਲਾ ਵਿਦਿਆਰਥੀ ਸਮਝਿਆ ਜਾਂਦਾ ਸੀ। ਉਹ ਰਵਾਇਤੀ ਸਕੂਲ ਸਿੱਖਿਆ ਪ੍ਰਣਾਲੀ ਦੇ ਮਾਪਦੰਡ ਤੇ ਖਰੇ ਨਹੀਂ ਉਤਰਦੇ ਸੀ। ਉਹਨਾਂ ਦੀ ਤੁਲਨਾ ਅਕਸਰ ਤੇਜ਼ ਰੱਟਣ ਵਾਲੇ ਵਿਦਿਆਰਥੀਆਂ ਨਾਲ ਕੀਤੀ ਜਾਂਦੀ ਸੀ, ਪਰ ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਦੂਜਿਆਂ ਦੇ ਬਣਾਏ ਹੋਏ ਰਾਹ ਤੇ ਚੱਲਣ ਲਈ ਮਜਬੂਰ ਨਹੀਂ ਕੀਤਾ। ਉਹਨਾਂ ਨੇ ਆਪਣੀ ਅਜੀਬ ਸੋਚ ਅਤੇ ਵੱਖਰੇ ਅੰਦਾਜ਼ ਤੇ ਭਰੋਸਾ ਕੀਤਾ। ਨਤੀਜਾ, ਉਹਨਾਂ ਨੇ ਤੁਲਨਾ ਨੂੰ ਅਣਦੇਖਾ ਕਰਕੇ ਖੋਜ ਤੇ ਧਿਆਨ ਦਿੱਤਾ। ਉਹਨਾਂ ਨੇ ਦੁਨੀਆ ਨੂੰ ਬਦਲ ਦਿੱਤਾ, ਜਦਕਿ ਉਹਨਾਂ ਦੇ ਕਈ ਹੁਸ਼ਿਆਰ ਕਲਾਸਮੇਟ ਸਿਰਫ ਆਮ ਜ਼ਿੰਦਗੀ ਜੀ ਕੇ ਮਰ ਗਏ। ਆਇਨਸਟਾਈਨ ਦੀ ਖੁਸ਼ੀ ਅਤੇ ਸਫਲਤਾ ਇਸ ਗੱਲ ਦੇ ਵਿੱਚ ਸੀ ਕਿ ਉਹਨਾਂ ਨੇ ਆਪਣੀ ਅਸਲੀਅਤ ਨੂੰ ਅਸਵੀਕਾਰ ਨਹੀਂ ਕੀਤਾ। ਤਾਂ ਹੁਣ ਸਵਾਲ ਹੈ, ਇਸ ਨੂੰ ਕਰੀਏ ਕਿਵੇਂ? ਤੁਲਨਾ ਦਾ ਜ਼ਹਿਰ ਖਤਮ ਕਰਨ ਦਾ ਸਿਰਫ ਇੱਕ ਹੀ ਤਰੀਕਾ, ਅੱਜ ਤੋਂ ਆਪਣੀ ਤੁਲਨਾ ਸਿਰਫ ਕੱਲ ਵਾਲੇ ਆਪਣੇ ਆਪ ਨਾਲ ਕਰੋ। ਰੋਜ਼ਾਨਾ ਆਪਣੇ ਆਪ ਤੋਂ ਪੁੱਛੋ ਕਿ ਮੈਂ ਕੱਲ ਨਾਲੋਂ ਇੱਕ ਪਰਸੈਂਟ ਬਿਹਤਰ ਹਾਂ? ਜੇ ਜਵਾਬ ਹਾਂ ਹੈ ਤਾਂ ਤੁਸੀਂ ਸਫਲ ਹੋ, ਕਿਉਂਕਿ ਤੁਹਾਡਾ ਮੁਕਾਬਲਾ ਦੁਨੀਆ ਨਾਲ ਨਹੀਂ, ਸਿਰਫ ਆਪਣੇ ਆਪ ਨਾਲ ਹੈ। ਗੁਰਮੰਤਰ ਨੰਬਰ ਦੋ, ਅਹਿਸਾਨਮੰਦੀ ਦੀ ਸ਼ਕਤੀ ਯਾਨੀ ਕਿ ਗ੍ਰੈਟੀਟਿਊਡ। ਖੁਸ਼ੀ ਦਾ ਦੂਜਾ ਗੁਰਮੰਤਰ ਹੈ ਸ਼ਿਕਾਇਤਾਂ ਕਰਨਾ ਛੱਡੋ, ਸ਼ੁਕਰਾਨਾ ਕਰੋ, ਜਿਸ ਨੂੰ ਅਸੀਂ ਕਹਿੰਦੇ ਆ ਅਹਿਸਾਨਮੰਦੀ ਯਾਨੀ ਕਿ ਗ੍ਰੈਟੀਟਿਊਡ।
ਅਕਸਰ ਅਸੀਂ ਪੂਰਾ ਦਿਨ ਉਹਨਾਂ ਚੀਜ਼ਾਂ ਬਾਰੇ ਸੋਚਦੇ ਰਹਿੰਦੇ ਹਾਂ ਜੋ ਸਾਡੇ ਕੋਲ ਨਹੀਂ ਨੇ, ਜੋ ਸਾਨੂੰ ਚਾਹੀਦੀਆਂ ਨੇ, ਪਰ ਕੀ ਕਦੇ ਅਸੀਂ ਇੱਕ ਮਿੰਟ ਲਈ ਰੁਕ ਕੇ ਸੋਚਿਆ ਵੀ ਕਿੰਨਾ ਕੁਝ ਆ ਜੋ ਸਾਡੇ ਕੋਲ ਪਹਿਲਾਂ ਹੀ ਆ? ਸਾਡਾ ਸਿਹਤਮੰਦ ਸਰੀਰ, ਸਿਰ ਢੱਕਣ ਲਈ ਛੱਤ, ਖਾਣ ਲਈ ਭੋਜਨ, ਪਿਆਰ ਕਰਨ ਵਾਲਾ ਪਰਿਵਾਰ। ਅਸੀਂ ਇਹਨਾਂ ਨੂੰ ਬਹੁਤ ਮਾਮੂਲੀ ਸਮਝਦੇ ਹਾਂ, ਪਰ ਦੁਨੀਆ ਦੇ ਵਿੱਚ ਕਰੋੜਾਂ ਲੋਕ ਇਸ ਇੱਕ ਚੀਜ਼ ਲਈ ਤਰਸਦੇ ਨੇ। ਇਹ ਗੱਲ ਪੱਲੇ ਬੰਨ੍ਹ ਲਓ, ਖੁਸ਼ੀ ਉਸ ਚੀਜ਼ ਦੇ ਵਿੱਚ ਨਹੀਂ ਜੋ ਤੁਸੀਂ ਅਜੇ ਤੱਕ ਹਾਸਲ ਨਹੀਂ ਕੀਤੀ, ਬਲਕਿ ਉਸ ਚੀਜ਼ ਦੇ ਵਿੱਚ ਆ ਜਿਸ ਨੂੰ ਤੁਸੀਂ ਹਰ ਰੋਜ਼ ਬਿਨਾਂ ਕਿਸੇ ਕੀਮਤ ਦੇ ਮਾਣ ਰਹੇ ਹੋ। ਮਨੋਵਿਗਿਆਨਿਕ ਅਧਿਐਨਾਂ ਨੇ ਸਾਬਤ ਕੀਤਾ ਕਿ ਅਹਿਸਾਨਮੰਦੀ ਸਿਰਫ ਇੱਕ ਚੰਗੀ ਭਾਵਨਾ ਨਹੀਂ, ਇਹ ਇੱਕ ਨਿਊਰੋਲੋਜੀਕਲ ਸ਼ਿਫਟ ਹੈ। ਜਦੋਂ ਤੁਸੀਂ ਕਿਸੇ ਚੀਜ਼ ਲਈ ਸ਼ੁਕਰਗੁਜ਼ਾਰ ਮਹਿਸੂਸ ਕਰਦੇ ਹੋ ਤਾਂ ਤੁਹਾਡਾ ਦਿਮਾਗ ਦਾ ਲੈਫਟ ਪ੍ਰੀਫਰੰਟਲ ਕਾਰਟੈਕਸ ਐਕਟਿਵ ਹੋ ਜਾਂਦਾ, ਜੋ ਕਿ ਖੁਸ਼ੀ ਅਤੇ ਸਕਾਰਾਤਮਕ ਭਾਵਨਾ ਨਾਲ ਜੁੜਿਆ ਹੋਇਆ ਹੈ। ਨਾਲ ਹੀ ਇਹ ਤੁਹਾਡੇ ਸਰੀਰ ਦੇ ਵਿੱਚ ਡੋਪਾਮਾਈਨ ਅਤੇ ਸੈਰੋਟੋਨਿਨ ਨਾਮ ਦੇ ਦੋ ਫੀਲ ਗੁੱਡ ਹਾਰਮੋਨਾਂ ਨੂੰ ਰਿਲੀਜ਼ ਕਰਦਾ ਹੈ। ਭਾਵ ਸ਼ੁਕਰਗੁਜ਼ਾਰੀ ਇੱਕ ਮੁਫਤ ਦਵਾਈ ਆ ਜੋ ਕੁਦਰਤੀ ਤੌਰ ਤੇ ਤੁਹਾਡੇ ਤਣਾਅ ਨੂੰ ਘਟਾ ਕੇ ਤੁਹਾਨੂੰ ਖੁਸ਼ ਕਰਦੀ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਇੱਕ ਧੀ ਦੀ ਜਿਸ ਦੇ ਪਿਤਾ ਨੂੰ ਕੈਂਸਰ ਸੀ। ਸਾਰਾ ਪਰਿਵਾਰ ਦੁਖੀ ਅਤੇ ਨਿਰਾਸ਼ ਸੀ। ਧੀ ਹਰ ਰੋਜ਼ ਰੱਬ ਨੂੰ ਸ਼ਿਕਾਇਤਾਂ ਕਰਦੀ ਸੀ ਕਿ ਉਸ ਨਾਲ ਹੀ ਅਜਿਹਾ ਕਿਉਂ ਹੋਇਆ। ਇੱਕ ਦਿਨ ਉਸਦੇ ਪਿਤਾ ਨੇ ਉਸ ਨੂੰ ਕਿਹਾ, ਤੂੰ ਸ਼ਿਕਾਇਤਾਂ ਕਰ ਰਹੀ ਆ ਕਿ ਮੈਂ ਬਿਮਾਰ ਆ, ਪਰ ਤੂੰ ਇਸ ਗੱਲ ਲਈ ਸ਼ੁਕਰਗੁਜ਼ਾਰ ਕਿਉਂ ਨਹੀਂ ਹੁੰਦੀ ਕਿ ਸਾਨੂੰ ਇਸ ਕਮਰੇ ਦੇ ਵਿੱਚ ਇਕੱਠੇ ਬੈਠ ਕੇ ਗੱਲ ਕਰਨ ਦਾ ਸਮਾਂ ਮਿਲਿਆ ਏ? ਇਸ ਵਾਕ ਨੇ ਉਸ ਧੀ ਦੀ ਸੋਚ ਬਦਲ ਦਿੱਤੀ। ਉਸਨੇ ਇੱਕ ਗ੍ਰੈਟੀਟਿਊਡ ਜਰਨਲ ਬਣਾਇਆ। ਉਸ ਦੇ ਵਿੱਚ ਉਹ ਰੋਜ਼ ਲਿਖਦੀ ਸੀ, ਉਹ ਹਸਪਤਾਲ ਦੇ ਸਟਾਫ ਲਈ, ਪਿਤਾ ਦੀ ਮੁਸਕਰਾਹਟ ਲਈ ਅਤੇ ਉਸ ਦੀ ਜ਼ਿੰਦਗੀ ਦੇ ਹਰ ਚੰਗੇ ਪਲ ਲਈ ਸ਼ੁਕਰਗੁਜ਼ਾਰ ਹੈ। ਇਸ ਨਾਲ ਬਿਮਾਰੀ ਤਾਂ ਨਹੀਂ ਖਤਮ ਹੋਈ, ਪਰ ਉਸ ਦੇ ਦੁੱਖ ਅਤੇ ਨਿਰਾਸ਼ਾ ਖਤਮ ਹੋ ਗਈ। ਸ਼ੁਕਰਗੁਜ਼ਾਰੀ ਨੇ ਉਸ ਨੂੰ ਮੁਸ਼ਕਲਾਂ ਦੇ ਵਿੱਚ ਵੀ ਖੁਸ਼ੀ ਲੱਭਣੀ ਸਿਖਾ ਦਿੱਤੀ। ਇਸ ਮੰਤਰ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਲਈ ਇਹ ਤਿੰਨ ਚੀਜ਼ਾਂ ਦਾ ਨਿਯਮ ਕਰੋ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਫੋਨ ਛੱਡੋ ਅਤੇ ਤਿੰਨ ਅਜਿਹੀਆਂ ਚੀਜ਼ਾਂ ਲਿਖੋ ਜਾਂ ਸੋਚੋ ਜੋ ਅੱਜ ਤੁਹਾਡੇ ਨਾਲ ਚੰਗੀਆਂ ਹੋਈਆਂ ਅਤੇ ਜਿਨ੍ਹਾਂ ਲਈ ਤੁਸੀਂ ਦਿਲੋਂ ਸ਼ੁਕਰਗੁਜ਼ਾਰ ਹੋ। ਇਹ ਛੋਟੀ ਜਿਹੀ ਆਦਤ ਇੱਕੀ ਦਿਨਾਂ ਦੇ ਵਿੱਚ ਤੁਹਾਡੇ ਦਿਮਾਗ ਦੀ ਸੈਟਿੰਗ ਬਦਲ ਦੇਊਗੀ ਅਤੇ ਤੁਸੀਂ ਨਾ ਚਾਹੁੰਦੇ ਹੋਏ ਵੀ ਹਮੇਸ਼ਾ ਖੁਸ਼ੀ ਦੇ ਪਲ ਲੱਭਣ ਲੱਗੋਗੇ। ਤੀਜਾ ਗੁਰਮੰਤਰ ਹੈ, ਖੁਸ਼ੀ ਦੀ ਖੋਜ ਅੱਜ ਦੇ ਵਿੱਚ ਕਰੋ। ਇਸ ਨੂੰ ਅਸੀਂ ਵਰਤਮਾਨ ਦੇ ਵਿੱਚ ਜੀਣਾ ਕਹਿੰਦੇ ਆ। ਸਾਡਾ ਮਨ ਇੱਕ ਟਾਈਮ ਮਸ਼ੀਨ ਦੇ ਵਾਂਗ ਆ। ਇਹ ਹਰ ਵੇਲੇ ਦੋ ਥਾਵਾਂ ਤੇ ਰਹਿੰਦਾ, ਜਾਂ ਤਾਂ ਬੀਤੇ ਦੇ ਵਿੱਚ ਜਿੱਥੇ ਸਿਰਫ ਪਛਤਾਵਾ ਏ, ਕਾਸ਼ ਮੈਂ ਇਹ ਕੀਤਾ ਹੁੰਦਾ, ਜਾਂ ਫਿਰ ਭਵਿੱਖ ਦੇ ਵਿੱਚ ਜਿੱਥੇ ਸਿਰਫ ਚਿੰਤਾਵਾਂ ਨੇ, ਕੀ ਹੋਊਗਾ ਜੇ ਇਹ ਨਾ ਹੋਇਆ। ਜਦੋਂ ਅਸੀਂ ਪਿਛਲੇ ਦੁੱਖਾਂ ਜਾਂ ਆਉਣ ਵਾਲੇ ਡਰਾਂ ਦੇ ਵਿੱਚ ਫਸੇ ਰਹਿੰਦੇ ਆ ਤਾਂ ਜਿਸ ਪਲ ਦੇ ਵਿੱਚ ਅਸੀਂ ਜੀ ਰਹੇ ਆ, ਇਹ ਪਲ ਵੀ ਹੱਥੋਂ ਨਿਕਲ ਜਾਂਦਾ। ਖੁਸ਼ੀ ਸਿਰਫ ਇਸੇ ਪਲ ਦੇ ਵਿੱਚ ਮੌਜੂਦ ਆ ਜਿੱਥੇ ਕੋਈ ਪਛਤਾਵਾ ਨਹੀਂ, ਕੋਈ ਚਿੰਤਾ ਨਹੀਂ। ਯਾਦ ਰੱਖੋ, ਤੁਸੀਂ ਪਿਛਲੇ ਕੱਲ ਨੂੰ ਬਦਲ ਨਹੀਂ ਸਕਦੇ ਅਤੇ ਆਉਣ ਵਾਲੇ ਕੱਲ ਨੂੰ ਕੰਟਰੋਲ ਨਹੀਂ ਕਰ ਸਕਦੇ। ਤੁਹਾਡੇ ਕੋਲ ਸਿਰਫ ਇਹ ਅੱਜ ਹੈ। ਇਸ ਦੇ ਪਿੱਛੇ ਵੀ ਇੱਕ ਮਜ਼ਬੂਤ ਵਿਗਿਆਨ ਹੈ। ਜਦੋਂ ਅਸੀਂ ਵਰਤਮਾਨ ਦੇ ਵਿੱਚ ਰਹਿੰਦੇ ਹਾਂ, ਜਿਸ ਨੂੰ ਮਾਈਂਡਫੁਲਨੈਸ ਕਿਹਾ ਜਾਂਦਾ, ਤਾਂ ਸਾਡੇ ਦਿਮਾਗ ਦਾ ਇੱਕ ਹਿੱਸਾ ਐਮਾਗਲੈਡਾ ਸ਼ਾਂਤ ਹੋ ਜਾਂਦਾ। ਐਮਾਗਲੈਡਾ ਉਹ ਹਿੱਸਾ ਜੋ ਡਰ ਅਤੇ ਚਿੰਤਾ ਵਰਗੀਆਂ ਭਾਵਨਾਵਾਂ ਨੂੰ ਪੈਦਾ ਕਰਦਾ ਹੈ। ਜਦੋਂ ਤੁਸੀਂ ਧਿਆਨ ਲਗਾਉਣੇ ਹੋ ਜਾਂ ਕਿਸੇ ਕੰਮ ਨੂੰ ਪੂਰੇ ਧਿਆਨ ਨਾਲ ਕਰਦੇ ਹੋ ਤਾਂ ਤੁਹਾਡੇ ਦਿਮਾਗ ਦੀ ਸੋਚਣ ਵਾਲੀ ਸ਼ਕਤੀ ਯਾਨੀ ਕਿ ਪ੍ਰੀਫਰੰਟਲ ਕਾਰਟੈਕਸ ਮਜ਼ਬੂਤ ਹੁੰਦਾ ਅਤੇ ਚਿੰਤਾ ਘਟਦੀ ਹੈ। ਇਸ ਦਾ ਮਤਲਬ ਹੈ ਜਦੋਂ ਤੁਸੀਂ ਵਰਤਮਾਨ ਦੇ ਵਿੱਚ ਹੁੰਨੇ ਹੋ ਤਾਂ ਤੁਹਾਡਾ ਦਿਮਾਗ ਕੁਦਰਤੀ ਤੌਰ ਤੇ ਤਣਾਅ ਮੁਕਤ ਹੋ ਜਾਂਦਾ ਹੈ ਅਤੇ ਖੁਸ਼ੀ ਲਈ ਜਗ੍ਹਾ ਬਣਦੀ ਹੈ। ਇੱਕ ਖੋਜ ਮੁਤਾਬਕ ਧਿਆਨ ਕਰਨ ਵਾਲੇ ਲੋਕ ਔਸਤ ਚਾਲੀ ਪਰਸੈਂਟ ਤੱਕ ਘੱਟ ਚਿੰਤਾ ਮਹਿਸੂਸ ਕਰਦੇ ਨੇ। ਸਾਡੇ ਸਭ ਤੋਂ ਵੱਡੇ ਗੁਰੂ ਛੋਟੇ ਬੱਚੇ ਨੇ। ਜਦੋਂ ਇੱਕ ਛੋਟਾ ਬੱਚਾ ਖੇਡ ਰਿਹਾ ਹੁੰਦਾ ਤਾਂ ਉਹ ਇਹ ਸੋਚਦਾ ਵੀ ਅੱਜ ਸਕੂਲ ਦੇ ਵਿੱਚ ਕੀ ਹੋਇਆ ਜਾਂ ਮੈਂ ਕੱਲ੍ਹ ਨੂੰ ਕੀ ਖਾਊਂਗਾ। ਨਹੀਂ, ਉਹ ਪੂਰੀ ਤਰ੍ਹਾਂ ਉਸ ਪਲ ਦੇ ਵਿੱਚ ਲੀਨ ਹੁੰਦਾ। ਉਸ ਦੀ ਖੇਡ, ਉਸ ਦੀ ਹਾਸੇ ਮਜ਼ਾਕ ਦੀ ਦੁਨੀਆ ਹੀ ਉਸ ਦਾ ਸਭ ਕੁਝ ਹੁੰਦੀ ਆ। ਇਸੇ ਕਰਕੇ ਬੱਚੇ ਸਭ ਤੋਂ ਵੱਧ ਖੁਸ਼ ਰਹਿੰਦੇ ਨੇ। ਮੈਂ ਤੁਹਾਨੂੰ ਇੱਕ ਮਸ਼ਹੂਰ ਯੋਗੀ ਦੀ ਗੱਲ ਦੱਸਦਾ ਜਿਸ ਨੇ ਜ਼ਿੰਦਗੀ ਦੇ ਮੁਸ਼ਕਲ ਸਮੇਂ ਦੇ ਵਿੱਚ ਵੀ ਸ਼ਾਂਤੀ ਬਣਾਈ ਰੱਖੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਚਿੰਤਾ ਕਿਉਂ ਨਹੀਂ ਕਰਦੇ, ਤਾਂ ਉਹਨਾਂ ਨੇ ਕਿਹਾ, ਜਦੋਂ ਮੈਂ ਚੱਲਦਾ ਤਾਂ ਮੈਂ ਸਿਰਫ ਚੱਲਦਾ, ਜਦੋਂ ਮੈਂ ਖਾਣਾ ਤਾਂ ਸਿਰਫ ਖਾਣਾ, ਮੇਰਾ ਮਨ ਇੱਕੋ ਵੇਲੇ ਇੱਕ ਕੰਮ ਕਰਦਾ ਹੈ। ਇਹ ਸਧਾਰਨ ਜਿਹਾ ਫਾਰਮੂਲਾ ਹੀ ਵਰਤਮਾਨ ਦੇ ਵਿੱਚ ਜੀਣ ਦਾ ਰਾਜ ਹੈ। ਵਰਤਮਾਨ ਦੇ ਵਿੱਚ ਰਹਿਣ ਦੀ ਆਦਤ ਪਾਉਣ ਲਈ ਪੰਜ ਮਿੰਟ ਦੀ ਜਾਗਰੂਕਤਾ ਦਾ ਨਿਯਮ ਵਰਤੋ। ਦਿਨ ਦੇ ਵਿੱਚ ਤਿੰਨ ਵਾਰ ਸਿਰਫ ਪੰਜ ਮਿੰਟ ਲਈ ਕੋਈ ਵੀ ਕੰਮ, ਜਿਵੇਂ ਕਿ ਚਾਹ ਪੀਣਾ, ਬਰਤਨ ਧੋਣਾ ਜਾਂ ਤੁਰਨਾ, ਪੂਰੇ ਧਿਆਨ ਨਾਲ ਕਰੋ। ਜਦੋਂ ਤੁਸੀਂ ਚਾਹ ਪੀਂਦੇ ਹੋ ਤਾਂ ਸਿਰਫ ਉਸ ਦੀ ਖੁਸ਼ਬੂ ਮਹਿਸੂਸ ਕਰੋ, ਗਰਮਰਾਹਟ ਮਹਿਸੂਸ ਕਰੋ, ਉਸ ਦੇ ਸਵਾਦ ਨੂੰ ਮਹਿਸੂਸ ਕਰੋ। ਜਦੋਂ ਤੁਹਾਡਾ ਮਨ ਭਟਕੇ ਤਾਂ ਉਸ ਨੂੰ ਪਿਆਰ ਨਾਲ ਵਾਪਸ ਵਰਤਮਾਨ ਦੇ ਵਿੱਚ ਲੈ ਕੇ ਆਓ। ਇਹ ਛੋਟਾ ਜਿਹਾ ਅਹਿਸਾਸ ਤੁਹਾਡੀ ਸਾਰੀ ਜ਼ਿੰਦਗੀ ਨੂੰ ਸ਼ਾਂਤੀ ਅਤੇ ਖੁਸ਼ੀ ਨਾਲ ਭਰ ਦੇਊਗਾ। ਗੁਰਮੰਤਰ ਨੰਬਰ ਚਾਰ, ਰਿਸ਼ਤਿਆਂ ਤੇ ਨਿਵੇਸ਼। ਖੁਸ਼ੀ ਦਾ ਚੌਥਾ ਮੰਤਰ ਅਕਸਰ ਅਸੀਂ ਭੁੱਲ ਜਾਂਦੇ ਹਾਂ, ਉਹ ਹੈ ਆਪਣੇ ਰਿਸ਼ਤਿਆਂ ਨੂੰ ਸੰਭਾਲੋ। ਅੱਜ ਦੇ ਦੌਰ ਦੇ ਵਿੱਚ ਅਸੀਂ ਸਭ ਕੁਝ ਡਿਜੀਟਲ ਬਣਾ ਲਿਆ ਏ। ਸਾਡੇ ਫੋਨ ਦੇ ਵਿੱਚ ਹਜ਼ਾਰਾਂ ਦੋਸਤ ਨੇ, ਪਰ ਜਦੋਂ ਰਾਤ ਨੂੰ ਕੋਈ ਮੁਸ਼ਕਲ ਆਵੇ ਤਾਂ ਸ਼ਾਇਦ ਸਾਡੇ ਕੋਲ ਗੱਲ ਕਰਨ ਲਈ ਕੋਈ ਅਸਲੀ ਦੋਸਤ ਨਹੀਂ ਹੁੰਦਾ। ਅਸੀਂ ਘੰਟਿਆਂ ਬੰਦੀ ਪੈਸਾ ਕਮਾਉਣ, ਕੈਰੀਅਰ ਬਣਾਉਣ ਜਾਂ ਮਹਿੰਗੀਆਂ ਚੀਜ਼ਾਂ ਖਰੀਦਣ ਤੇ ਲਾਉਣੇ ਆ, ਪਰ ਜਦੋਂ ਤੁਸੀਂ ਆਪਣੇ ਜੀਵਨ ਦੇ ਆਖਰੀ ਪਲਾਂ ਬਾਰੇ ਸੋਚੋਗੇ ਤਾਂ ਤੁਹਾਨੂੰ ਕੀ ਖੁਸ਼ੀ ਦੇਊਗਾ? ਤੁਹਾਡਾ ਬੈਂਕ ਬੈਲੈਂਸ ਜਾਂ ਤੁਹਾਡੇ ਆਲੇ ਦੁਆਲੇ ਖੜੇ ਤੁਹਾਡੇ ਪਿਆਰੇ? ਜਵਾਬ ਹੈ ਸਾਡੇ ਆਪਣੇ। ਯਾਦ ਰੱਖੋ, ਅਸਲੀ ਖੁਸ਼ੀ ਵੱਧ ਤੋਂ ਵੱਧ ਚੀਜ਼ਾਂ ਇਕੱਠੀਆਂ ਕਰਨ ਦੇ ਵਿੱਚ ਨਹੀਂ, ਸਗੋਂ ਚੰਗੇ ਤੋਂ ਚੰਗੇ ਲੋਕਾਂ ਨਾਲ ਸਮਾਂ ਬਿਤਾਉਣ ਦੇ ਵਿੱਚ ਆ। ਇਹ ਸਿਰਫ ਭਾਵਨਾਤਮਕ ਗੱਲ ਨਹੀਂ ਆ, ਇਹ ਵਿਗਿਆਨਿਕ ਤੌਰ ਤੇ ਸਾਬਤ ਹੋ ਚੁੱਕੀ ਹੈ। ਮੈਂ ਤੁਹਾਨੂੰ Harvard Study of Adult Development ਬਾਰੇ ਦੱਸਦਾ, ਜੋ ਦੁਨੀਆ ਦੀ ਸਭ ਤੋਂ ਲੰਬੀ ਸਟੱਡੀ ਹੈ, ਜੋ ਪਚੱਤਰ ਸਾਲ ਤੱਕ ਚੱਲਦੀ ਹੈ। ਇਹ ਅਧਿਐਨ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਨੂੰ ਟਰੈਕ ਕੀਤਾ ਗਿਆ ਤੇ ਸਿੱਟਾ ਕੀ ਨਿਕਲਿਆ? ਇਹ ਕਿ ਨਾ ਤਾਂ ਦੌਲਤ ਅਤੇ ਨਾ ਹੀ ਪ੍ਰਸਿੱਧੀ ਨੇ ਲੋਕਾਂ ਨੂੰ ਖੁਸ਼ ਰੱਖਿਆ, ਸਗੋਂ ਸਭ ਤੋਂ ਜ਼ਿਆਦਾ ਖੁਸ਼ ਅਤੇ ਸਿਹਤਮੰਦ ਉਹ ਲੋਕ ਸੀ ਜਿਨ੍ਹਾਂ ਦੇ ਰਿਸ਼ਤੇ ਮਜ਼ਬੂਤ ਸਨ। ਇਹ ਸਟੱਡੀ ਕਹਿੰਦੀ ਹੈ ਕਿ ਚੰਗੇ ਰਿਸ਼ਤੇ ਨਾ ਸਿਰਫ ਸਾਡੇ ਮਨ ਨੂੰ ਸਗੋਂ ਸਾਡੇ ਸਰੀਰ ਨੂੰ ਵੀ ਤੰਦਰੁਸਤ ਰੱਖਦੇ ਨੇ, ਕਿਉਂਕਿ ਇਹ ਸਾਨੂੰ ਤਣਾਅ ਤੋਂ ਬਚਾਉਂਦੇ ਨੇ। ਮੈਂ ਇੱਕ ਸਫਲ ਬਿਜ਼ਨਸਮੈਨ ਨੂੰ ਜਾਣਦਾ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਚਾਲੀ ਸਾਲ ਸਿਰਫ ਪੈਸਾ ਕਮਾਉਣ ਦੇ ਵਿੱਚ ਲਗਾ ਦਿੱਤੇ। ਉਹਨਾਂ ਦੀ ਸਭ ਤੋਂ ਵੱਡੀ ਦੌਲਤ ਉਹਨਾਂ ਦਾ ਕੰਮ ਸੀ। ਉਹਨਾਂ ਨੇ ਕਦੇ ਵੀ ਆਪਣੇ ਬੱਚਿਆਂ ਜਾਂ ਆਪਣੀ ਪਤਨੀ ਨਾਲ ਛੁੱਟੀਆਂ ਨਹੀਂ ਮਨਾਈਆਂ, ਹਮੇਸ਼ਾ ਬਿਜੀ ਰਹੇ। ਜਦੋਂ ਉਹ ਸੱਠ ਸਾਲ ਦੇ ਹੋਏ ਤਾਂ ਉਹਨਾਂ ਕੋਲੇ ਸਭ ਕੁਝ ਸੀ, ਪਰ ਪਰਿਵਾਰ ਨਹੀਂ ਸੀ। ਉਹਨਾਂ ਦੇ ਬੱਚੇ ਪਰਦੇਸ ਸੀਗੇ ਅਤੇ ਉਹਨਾਂ ਦੀ ਪਤਨੀ ਇਕੱਲੀ ਰਹਿੰਦੀ ਸੀ। ਉਹਨਾਂ ਨੇ ਇੱਕ ਵਾਰ ਮੈਨੂੰ ਕਿਹਾ ਵੀ ਮੈਂ ਸੋਚਿਆ ਕਿ ਮੈਂ ਇਹਨਾਂ ਲਈ ਕਮਾ ਰਿਹਾ, ਪਰ ਕਮਾਉਂਦੇ ਕਮਾਉਂਦੇ ਕਦੋਂ ਮੈਂ ਇਹਨਾਂ ਨੂੰ ਗਵਾ ਦਿੱਤਾ ਪਤਾ ਹੀ ਨਹੀਂ ਲੱਗਿਆ। ਹੁਣ ਮੈਂ ਬਹੁਤ ਅਮੀਰ ਹਾਂ, ਪਰ ਬਹੁਤ ਜ਼ਿਆਦਾ ਇਕੱਲਾ ਹਾਂ। ਖੁਸ਼ੀ ਦੀ ਪਰਿਭਾਸ਼ਾ ਇਹ ਆ ਕਿ ਉਹ ਸਮਾਂ ਜੋ ਅਸੀਂ ਪਿਆਰ ਕਰਨ ਵਾਲੇ ਲੋਕਾਂ ਤੇ ਲਗਾਈਏ। ਇਸ ਮੰਤਰ ਨੂੰ ਲਾਗੂ ਕਰਨ ਲਈ ਸਿਰਫ ਇੱਕ ਚੀਜ਼ ਕਰੋ, ਰੋਜ਼ ਦਿਲੋਂ ਸੁਣਨ ਦਾ ਨਿਯਮ। ਰੋਜ਼ ਆਪਣੇ ਕਿਸੇ ਖਾਸ ਦੋਸਤ ਯਾਨੀ ਕਿ ਪਾਰਟਨਰ, ਬੱਚੇ, ਦੋਸਤ ਲਈ ਪੰਜ ਮਿੰਟ ਕੱਢੋ।
ਫੋਨ ਬੰਦ ਕਰੋ, ਟੀਵੀ ਬੰਦ ਕਰੋ। ਜਦੋਂ ਉਹ ਬੋਲਣ ਤਾਂ ਸਿਰਫ ਸੁਣੋ, ਸਲਾਹ ਦੇਣ ਦੀ ਕੋਸ਼ਿਸ਼ ਨਾ ਕਰੋ। ਸਿਰਫ ਉਹਨਾਂ ਨੂੰ ਇਹ ਮਹਿਸੂਸ ਕਰਵਾਓ ਕਿ ਤੁਸੀਂ ਉਹਨਾਂ ਦੇ ਨਾਲ ਹੋ। ਇਹ ਪੰਜ ਮਿੰਟ ਦਾ ਨਿਵੇਸ਼ ਤੁਹਾਨੂੰ ਸਾਲਾਂ ਦੀ ਖੁਸ਼ੀ ਅਤੇ ਮਜ਼ਬੂਤ ਬੰਧਨ ਵਾਪਸ ਦੇਊਗਾ। ਗੁਰਮੰਤਰ ਨੰਬਰ ਪੰਜ, ਮਕਸਦ ਦੀ ਤਲਾਸ਼। ਅਤੇ ਹੁਣ ਖੁਸ਼ੀ ਦਾ ਆਖਰੀ ਅਤੇ ਸਭ ਤੋਂ ਮਹੱਤਵਪੂਰਨ ਮੰਤਰ, ਆਪਣੇ ਜੀਵਨ ਦੇ ਮਕਸਦ ਨੂੰ ਲੱਭੋ। ਕਲਪਨਾ ਕਰੋ ਕਿ ਤੁਹਾਡੀ ਜ਼ਿੰਦਗੀ ਇੱਕ ਕਿਸ਼ਤੀ ਹੈ, ਪਰ ਇਸ ਦੇ ਕੋਲ ਕੋਈ ਮੈਪ ਜਾਂ ਮੰਜ਼ਿਲ ਨਹੀਂ ਹੈ। ਇਹ ਹਵਾ ਦੇ ਝੋਕਿਆਂ ਦੇ ਨਾਲ ਕਦੇ ਇੱਧਰ ਭਟਕਦੀ ਹੈ, ਕਦੇ ਉੱਧਰ ਭਟਕਦੀ ਹੈ, ਭਾਵੇਂ ਤੁਹਾਡੇ ਕੋਲ ਕਿੰਨੇ ਵੀ ਪੈਸੇ ਜਾਂ ਚੰਗੇ ਰਿਸ਼ਤੇ ਹੋਣ। ਖੁਸ਼ੀ ਸਿਰਫ ਮੇਰੀ ਜ਼ਰੂਰਤਾਂ ਪੂਰੀਆਂ ਕਰਨ ਤੱਕ ਸੀਮਿਤ ਨਹੀਂ ਹੈ। ਅਸਲੀ ਸੰਤੁਸ਼ਟੀ ਉਦੋਂ ਮਿਲਦੀ ਹੈ ਜਦੋਂ ਤੁਸੀਂ ਆਪਣੇ ਤੋਂ ਵੱਡੀ ਕਿਸੇ ਚੀਜ਼ ਲਈ ਜਿਉਂਦੇ ਹੋ, ਕਿਸੇ ਦੀ ਮਦਦ ਕਰਨਾ, ਕਮਿਊਨਿਟੀ ਲਈ ਕੰਮ ਕਰਨਾ ਜਾਂ ਦੁਨੀਆ ਦੇ ਵਿੱਚ ਛੋਟਾ ਜਿਹਾ ਚੰਗਾ ਬਦਲਾਵ ਲਿਆਉਣਾ। ਇਹ ਗੱਲ ਯਾਦ ਰੱਖੋ, ਜਦੋਂ ਤੁਹਾਡੀ ਜ਼ਿੰਦਗੀ ਦਾ ਕੋਈ ਮਕਸਦ ਹੁੰਦਾ ਤਾਂ ਛੋਟੇ ਦੁੱਖ ਤੁਹਾਨੂੰ ਹਿਲਾ ਨਹੀਂ ਸਕਦੇ, ਕਿਉਂਕਿ ਤੁਸੀਂ ਇੱਕ ਵੱਡੇ ਮਿਸ਼ਨ ਤੇ ਹੁੰਨੇ ਹੋ। ਅਸੀਂ ਇਸ ਨੂੰ ਹੈਲਪਰ ਹਾਈ ਕਹਿੰਦੇ ਆ, ਜਾਂ ਵਿਗਿਆਨ ਦੀ ਭਾਸ਼ਾ ਦੇ ਵਿੱਚ ਅਲਟਰੀਜ਼ਮ, ਯਾਨੀ ਕਿ ਪਰਉਪਕਾਰ। ਜਦੋਂ ਤੁਸੀਂ ਕਿਸੇ ਦੀ ਨਿਰਸਵਾਰਥ ਮਦਦ ਕਰਦੇ ਹੋ ਤਾਂ ਤੁਹਾਡੇ ਦਿਮਾਗ ਦਾ ਰਿਵਾਰਡ ਸੈਂਟਰ ਐਕਟਿਵ ਹੋ ਜਾਂਦਾ। ਇਹ ਫਿਰ ਤੋਂ ਉਹੀ ਖੁਸ਼ੀ ਵਾਲੇ ਹਾਰਮੋਨ ਡੋਪਾਮਾਈਨ ਅਤੇ ਸੈਰੋਟੋਨਿਨ ਛੱਡਦਾ ਏ। ਪਰ ਇੱਥੇ ਫਰਕ ਹੈ, ਮਕਸਦ ਵਾਲੀ ਖੁਸ਼ੀ ਲੰਬੇ ਸਮੇਂ ਤੱਕ ਚੱਲਦੀ ਹੈ। ਜਿਹੜੇ ਲੋਕ ਕਿਸੇ ਵੱਡੇ ਮਕਸਦ ਲਈ ਕੰਮ ਕਰਦੇ ਨੇ, ਉਹ ਦੂਜਿਆਂ ਦੇ ਮੁਕਾਬਲੇ ਘੱਟ ਡਿਪਰੈਸ਼ਨ ਅਤੇ ਜ਼ਿਆਦਾ ਸੰਤੁਸ਼ਟੀ ਮਹਿਸੂਸ ਕਰਦੇ ਨੇ। ਦੂਜਿਆਂ ਨੂੰ ਖੁਸ਼ੀ ਦੇ ਕੇ ਅਸਲ ਦੇ ਵਿੱਚ ਤੁਸੀਂ ਖੁਦ ਨੂੰ ਖੁਸ਼ ਕਰਦੇ ਹੋ। ਯਾਨੀ ਕਿ ਟੈਰੀ ਟ੍ਰੈਂਟ ਦੀ ਕਹਾਣੀ ਸੁਣੀ ਹੋਊਗੀ। ਉਹ ਜ਼ਿੰਬਾਬਵੇ ਦੀ ਇੱਕ ਗਰੀਬ ਔਰਤ ਸੀ ਜਿਸ ਨੂੰ ਬਚਪਨ ਦੇ ਵਿੱਚ ਪੜ੍ਹਨ ਨਹੀਂ ਦਿੱਤਾ ਗਿਆ। ਉਸਨੇ ਕਦੇ ਹਾਰ ਨਹੀਂ ਮੰਨੀ। ਉਸ ਦਾ ਮਕਸਦ ਆਪਣੇ ਲਈ ਡਿਗਰੀ ਲੈਣਾ ਨਹੀਂ ਸੀ, ਸਗੋਂ ਉਸ ਦਾ ਮਕਸਦ ਸੀ ਕਿ ਉਹ ਆਪਣੇ ਪਿੰਡ ਦੀਆਂ ਸਾਰੀਆਂ ਕੁੜੀਆਂ ਦੇ ਲਈ ਇੱਕ ਸਕੂਲ ਬਣਾਏ ਤਾਂ ਕਿ ਕੋਈ ਵੀ ਸਿੱਖਿਆ ਤੋਂ ਵਾਂਝਾ ਨਾ ਰਹੇ। ਕਈ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਉਸਨੇ ਆਪਣੀ ਪੀ ਐਚ ਡੀ ਪੂਰੀ ਕੀਤੀ ਅਤੇ ਆਪਣੇ ਮਕਸਦ ਨੂੰ ਪੂਰਾ ਕੀਤਾ। ਅੱਜ ਉਸ ਦਾ ਕੰਮ ਓਪਰਾ ਵਿਨਫਰੇ ਵਰਗੀਆਂ ਮਹਾਨ ਸ਼ਖਸੀਅਤਾਂ ਲਈ ਪ੍ਰੇਰਨਾ ਏ। ਯਾਦ ਰੱਖੋ, ਤੁਹਾਡਾ ਮਕਸਦ ਅਰਬਾਂ ਰੁਪਏ ਕਮਾਉਣਾ ਨਹੀਂ, ਬਲਕਿ ਇਹ ਹੈ ਕਿ ਤੁਹਾਡੀ ਜ਼ਿੰਦਗੀ ਦਾ ਦੂਜਿਆਂ ਤੇ ਕੀ ਅਸਰ ਪੈਂਦਾ ਏ। ਆਪਣਾ ਮਕਸਦ ਲੱਭਣ ਲਈ ਰੋਜ਼ਾਨਾ ਇਹ ਸਵਾਲ ਪੁੱਛੋ, ਮੇਰੀ ਸਭ ਤੋਂ ਵੱਡੀ ਪ੍ਰਤਿਭਾ ਕੀ ਹੈ ਅਤੇ ਮੈਂ ਇਸ ਨੂੰ ਦੁਨੀਆ ਦੀ ਸੇਵਾ ਲਈ ਕਿਵੇਂ ਵਰਤ ਸਕਦਾ ਹਾਂ? ਇਸ ਦੀ ਸ਼ੁਰੂਆਤ ਛੋਟੀ ਜਿਹੀ ਮਦਦ ਨਾਲ ਕਰੋ। ਹਫ਼ਤੇ ਦੇ ਵਿੱਚ ਇੱਕ ਘੰਟਾ ਕਿਸੇ ਐਨ ਜੀ ਓ ਲਈ ਵਲੰਟੀਅਰ ਕਰੋ ਜਾਂ ਆਪਣੇ ਗੁਆਂਢ ਦੇ ਵਿੱਚ ਕਿਸੇ ਬਜ਼ੁਰਗ ਦੀ ਛੋਟੀ ਜਿਹੀ ਮਦਦ ਕਰੋ। ਜਦੋਂ ਤੁਸੀਂ ਮਕਸਦ ਨਾਲ ਜਿਉਂਦੇ ਹੋ ਤਾਂ ਤੁਸੀਂ ਹਰ ਰੋਜ਼ ਖੁਸ਼ੀ ਨਾਲ ਭਰੇ ਉੱਠਦੇ ਹੋ। ਤਾਂ ਦੋਸਤੋ, ਅਸੀਂ ਸਿੱਖਿਆ ਕਿ ਹਮੇਸ਼ਾ ਖੁਸ਼ ਰਹਿਣ ਲਈ ਤੁਹਾਨੂੰ ਕਿਸੇ ਬਾਹਰੀ ਚੀਜ਼ ਦੀ ਲੋੜ ਨਹੀਂ, ਸਗੋਂ ਤੁਹਾਡੀ ਸੋਚ ਨੂੰ ਬਦਲਣ ਦੀ ਲੋੜ ਹੈ। ਆਓ ਇੱਕ ਵਾਰ ਫਿਰ ਤੋਂ ਉਹ ਪੰਜ ਗੁਰਮੰਤਰ ਨੂੰ ਯਾਦ ਕਰੀਏ। ਪਹਿਲਾ, ਤੁਲਨਾ ਨਾ ਕਰਨਾ। ਆਪਣੀ ਤੁਲਨਾ ਸਿਰਫ ਕੱਲ ਵਾਲੇ ਆਪਣੇ ਆਪ ਨਾਲ ਕਰੋ। ਦੂਜਾ, ਅਹਿਸਾਨਮੰਦੀ ਦੀ ਸ਼ਕਤੀ। ਰੋਜ਼ ਸੌਣ ਤੋਂ ਪਹਿਲਾਂ ਤਿੰਨ ਚੀਜ਼ਾਂ ਲਈ ਸ਼ੁਕਰਗੁਜ਼ਾਰ ਹੋਵੋ। ਤੀਜਾ, ਵਰਤਮਾਨ ਦੇ ਵਿੱਚ ਜੀਓ। ਹਰ ਕੰਮ ਨੂੰ ਪੂਰੇ ਧਿਆਨ ਨਾਲ ਕਰੋ, ਜਿਵੇਂ ਕਿ ਇਹ ਪਹਿਲੀ ਵਾਰ ਹੋ ਰਿਹਾ ਹੋਵੇ। ਚੌਥਾ, ਰਿਸ਼ਤਿਆਂ ਤੇ ਨਿਵੇਸ਼। ਆਪਣੇ ਪਿਆਰਿਆਂ ਨੂੰ ਰੋਜ਼ ਪੰਜ ਮਿੰਟ ਲਈ ਦਿਲੋਂ ਸੁਣੋ।
ਪੰਜਵਾਂ, ਮਕਸਦ ਦੀ ਤਲਾਸ਼। ਆਪਣੀ ਜ਼ਿੰਦਗੀ ਨੂੰ ਆਪਣੇ ਤੋਂ ਵੱਡੇ ਕਿਸੇ ਮਕਸਦ ਨਾਲ ਜੋੜੋ। ਖੁਸ਼ੀ ਕੋਈ ਮੰਜ਼ਿਲ ਨਹੀਂ ਹੈ ਜਿੱਥੇ ਤੁਸੀਂ ਪਹੁੰਚੋਗੇ, ਬਲਕਿ ਇਹ ਤੁਹਾਡੇ ਜੀਵਨ ਦਾ ਸਫ਼ਰ ਹੈ। ਇਸ ਸਫ਼ਰ ਨੂੰ ਸੁਹਾਵਣਾ ਬਣਾਉਣਾ ਤੁਹਾਡੇ ਆਪਣੇ ਹੱਥ ਦੇ ਵਿੱਚ ਆ। ਇਹ ਪੰਜ ਮੰਤਰ ਸਿਰਫ ਸੁਣਨ ਲਈ ਨਹੀਂ ਨੇ, ਸਗੋਂ ਰੋਜ਼ਾਨਾ ਅਮਲ ਕਰਨ ਲਈ ਨੇ। ਤੁਸੀਂ ਰੋਜ਼ਾਨਾ ਅਮਲ ਕਰੋਗੇ, ਓਨੇ ਹੀ ਖੁਸ਼ ਰਹੋਗੇ। ਇਸ ਲਈ ਅੱਜ ਤੋਂ ਆਪਣੀ ਖੁਸ਼ੀ ਦੀ ਜ਼ਿੰਮੇਵਾਰੀ ਖੁਦ ਚੱਕੋ। ਹੁਣ ਗੱਲ ਕਰਦੇ ਹਾਂ ਐਕਸ਼ਨ ਦੀ। ਮੈਨੂੰ ਥੱਲੇ ਕਮੈਂਟ ਕਰਕੇ ਦੱਸੋ, ਇਹਨਾਂ ਪੰਜ ਮੰਤਰਾਂ ਦੇ ਵਿੱਚੋਂ ਅੱਜ ਤੁਸੀਂ ਸਭ ਤੋਂ ਪਹਿਲਾਂ ਕਿਸ ਗੁਰੂ ਮੰਤਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓਗੇ? ਤੁਹਾਡਾ ਜਵਾਬ ਮੇਰੇ ਲਈ ਬਹੁਤ ਕੀਮਤੀ ਹੈ। ਜੇ ਇਹ ਵੀਡੀਓ ਤੁਹਾਨੂੰ ਇੱਕ ਪਰਸੈਂਟ ਵੀ ਵਧੀਆ ਲੱਗੀ ਆ, ਤਾਂ ਇਸ ਨੂੰ ਆਪਣੇ ਘੱਟੋ ਘੱਟ ਤਿੰਨ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ, ਸ਼ਾਇਦ ਉਹ ਅੱਜ ਇਸ ਸੰਦੇਸ਼ ਦੀ ਉਡੀਕ ਕਰ ਰਹੇ ਹੋਣ। ਅਤੇ ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ, ਤਾਂ ਜੋ ਤੁਸੀਂ ਜ਼ਿੰਦਗੀ ਬਦਲਣ ਵਾਲੀ ਕੋਈ ਵੀ ਅਗਲੀ ਵੀਡੀਓ ਮਿਸ ਨਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।